ਜਿਲ੍ਹਾ ਪੁਲਿਸ ਨੇ ਪਿੰਡ ਕੋਟ ਪੱਤੀ ਵਿਖੇ ਗੋਲੀਆਂ ਚਲਾਉਣ ਵਾਲੇ ਤਿੰਨ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ। ਡਾਕਟਰ ਮਹਿਤਾਬ ਸਿੰਘ IPS, senior ਕਪਤਾਨ ਪੁਲਿਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੇ ਮੀਡੀਆ ਵਾਰਤਾ ਦੌਰਾਨ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 25 ਅਪ੍ਰੈਲ ਨੂੰ ਸ਼ਾਮ ਕਰੀਬ 4 ਵਜੇ ਤੇ ਸੰਤੋਖ ਲਾਲ ਉਰਫ ਸੋਖੀ ਆਪਣੇ ਘਰ ਦੇ ਵਿਹੜੇ ਵਿੱਚ ਬੈਠਾ ਸੀ ਤਾਂ ਬਾਹਰ ਇੱਕ ਮੋਟਰਸਾਈਕਲ ਤੇ ਦੋ ਨੌਜਵਾਨ ਆਏ, ਜਿਨ੍ਹਾਂ ਨੇ ਆਪਣੇ ਮੂੰਹ ਕੱਪੜੇ ਨਾਲ ਢਕੇ ਹੋਏ ਸਨ। ਮੋਟਰਸਾਈਕਲ ਦੇ ਪਿੱਛੇ ਬੈਠੇ ਵਿਅਕਤੀ ਨੇ ਮਾਰ ਦੇਣ ਦੀ ਨੀਅਤ ਨਾਲ ਫਾਇਰ ਕੀਤਾ, ਜੋ ਸੰਤੋਖ ਲਾਲ ਉਰਫ ਸੋਖੀ ਦੇ ਘਰ ਦੇ ਬੰਦ ਗੇਟ ਤੇ ਵੱਜਾ, ਜਿਸ ਉਪਰੰਤ ਉਕਤ ਦੋਨੋਂ ਹਮਲਾਵਰ ਮੋਟਰਸਾਈਕਲ ਤੇ ਫਰਾਰ ਹੋ ਗਏ ਸਨ, ਜਿਸ ਤੇ ਸੰਤੋਖ ਲਾਲ ਦੇ ਬਿਆਨ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਸੀ। ਉਨ੍ਹਾਂ ਦੱਸਿਆ ਕਿ ਪੁਲਿਸ ਵੱਲੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਹਰਵਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਰਿਪੋਰਟ।
ਜਿਹੜੀ ਮਾਣਯੋਗ DGPPunjab ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਨਵਾਂਸ਼ਹਿਰ ਪੁਲਿਸ ਵੱਲੋਂ ਮਾੜੇ ਅਨਸਰਾਂ, ਕ੍ਰਿਮੀਨਲਸ ਤੇ ਗੈਂਗਸਟਰ ਦੇ ਖਿਲਾਫ ਮੁਹਿੰਮ ਚਲਾਈ ਹੈ, ਉਹਦੇ ਲੜੀ ਵਿੱਚ ਸਾਡੀ team SP investigation, DSP investigation, DSP Banga, incharge CIA ਤੇ SHO ਸਦਰ ਬੰਗਾ ਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਪਿੰਡ ਕੋਟ ਪੱਤੀ ਦੇ ਵਿੱਚ ਫਾਇਰਿੰਗ ਕਰਨ ਦੇ ਮਾਮਲੇ ਦੇ ਵਿੱਚ ਚਾਰ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਅਸੀਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। 25 ਅਪ੍ਰੈਲ ਨੂੰ ਪਿੰਡ ਕੋਟ ਪੱਤੀ ਦੇ ਵਿੱਚ ਇੱਕ ਫਾਇਰਿੰਗ ਦੋ ਵਿਅਕਤੀਆਂ ਵੱਲੋਂ ਕੀਤੀ ਗਈ ਸੀ। ਉਹਦੇ ਵਿੱਚ ਸੰਤੋਖ ਸਿੰਘ ਜਿਹੜੇ ਆਪਣੇ ਵਿਹੜੇ ਦੇ ਵਿੱਚ ਬੈਠੇ ਸੀ, ਮੋਟਰਸਾਈਕਲ ਤੇ ਦੋ ਅਣਪਛਾਤੀ ਵਿਅਕਤੀ ਆਏ ਤੇ ਉਹਨਾਂ ਤੇ ਫਾਇਰਿੰਗ ਕੀਤੀ। ਉਸ ਤੋਂ ਬਾਅਦ ਟੈਕਨੀਕਲ ਇਨਪੁਟਸ ਤੇ CCTV ਦੀ ਮਦਦ ਨਾਲ ਅਸੀਂ ਦੋ ਦੋਸ਼ੀਆਂ ਨੂੰ ਆਇਡੈਂਟੀਫਾਈ ਕੀਤਾ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਨਾਮ ਮੱਖਣ ਸਿੰਘ ਵਾਸੀ ਗੋਲੀਆਂ ਥਾਣਾ ਗੜ੍ਹਸ਼ੰਕਰ, ਦੂਸਰਾ ਯੁਵਰਾਜ ਸਿੰਘ ਉਰਫ ਮਨੀ, ਇਹ ਹੈਗਾ ਵਾਸੀ ਨੈਣਵਾ ਥਾਣਾ ਗੜ੍ਹਸ਼ੰਕਰ ਤੇ ਤੀਸਰਾ ਜਸਮੀਤ ਸਿੰਘ ਉਰਫ ਜੱਸੀ। ਇਹਨਾਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਹਦੇ ਵਿੱਚ ਵਜ੍ਹਾ ਰੰਜਿਸ਼ ਇਹ ਸੀ ਕਿ ਜਿਹੜਾ ਸੰਤੋਖ ਸਿੰਘ ਦਾ ਬੇਟਾ ਅਮਰੀਕ ਸਿੰਘ ਤੇ ਇੱਕ ਹੋਰ ਦੋਸ਼ੀ ਬਲਕਾਰ ਸਿੰਘ, ਜਿਹੜਾ ਕਿ USA ਵਿੱਚ ਰਹਿ ਰਿਹਾ ਤੇ ਉਹ ਗ੍ਰਿਫਤਾਰ ਨਹੀਂ ਹੋਇਆ, ਉਹਨਾਂ ਦੀ ਆਪਸ ਦੇ ਵਿੱਚ ਗੜ੍ਹਸ਼ੰਕਰ ਦੇ ਵਿੱਚ ਕਿਸੇ ਵਿਆਹ ਦੇ ਵਿੱਚ ਲੜਾਈ ਹੋਈ ਸੀ। ਉਹ ਬਲਕਾਰ ਸਿੰਘ ਨੇ ਆਪਣੇ ਮਨ ਦੇ ਵਿੱਚ ਉਹ ਗੱਲ ਰੱਖੀ ਤੇ ਉਹਨੇ ਅੱਗੇ ਜਸਮੀਤ ਸਿੰਘ ਉਰਫ ਜੱਸੀ ਨੂੰ ਹਾਇਰ ਕੀਤਾ ਇਸ ਦੇ ਉੱਤੇ ਫਾਇਰਿੰਗ ਕਰਨ ਲਈ। ਤੇ ਇਹ ਟੈਕਨੀਕਲ ਇਨਪੁਟ ਦੀ ਮਦਦ ਨਾਲ ਅਸੀਂ ਸਾਰੇ ਦੋਸ਼ੀਆਂ ਨੂੰ ਆਇਡੈਂਟੀਫਾਈ ਕਰਕੇ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ। ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਇਹਨਾਂ ਦਾ ਰਿਮਾਂਡ ਲਿਆ ਜਾਵੇਗਾ ਤੇ ਜਿਹੜੇ ਵੈਪਨ ਤੋਂ ਫਾਇਰਿੰਗ ਹੋਈ ਸੀ ਉਹਨੂੰ ਵੀ ਅਸੀਂ ਜਲਦੀ ਰਿਕਵਰ ਕਰ ਲਾਂਗੇ।
ਕਿੰਨੇ ਮਾਮਲੇ ਦਰਜ ਹਨ ਮੱਖਣ?
ਮੱਖਣ ਤੇ ਟੋਟਲ 7 ਮਾਮਲੇ ਦਰਜ ਹੈਗੇ ਆ। ਇਹਦੇ ਵਿੱਚ ਲੜਾਈ ਝਗੜੇ ਦੇ ਮਾਮਲੇ ਹੈ, 307 ਦੇ ਮਾਮਲੇ ਵੀ ਹੈਗੇ ਆ ਤੇ ਸਨੈਚਿੰਗ ਦੇ ਮਾਮਲੇ ਵੀ ਦਰਜ ਹੈਗੇ।
ਇਹ ਝਗੜਾ ਕਦੋਂ ਹੋਇਆ ਸਰ ਆਪਸ ਵਿੱਚ ਪੈਲੇਸ 'ਚ?
ਇਹ ਫਰਵਰੀ ਦੇ ਵਿੱਚ ਸੀ, ਕੋਈ ਮੈਰਿਜ ਸੀਗੀ ਗੜ੍ਹਸ਼ੰਕਰ ਦੇ ਵਿੱਚ, ਉੱਥੇ ਇਹਨਾਂ ਦਾ ਆਪਸ ਝਗੜਾ ਹੋਇਆ ਸੀ।
ਤੇ ਕੁੱਟਮਾਰ ਵੀ ਹੋਈ ਕੁਛ ਆਪਸ?
ਬਿਲਕੁਲ ਜੀ, ਆਪਸ 'ਚ ਇਹਨਾਂ ਦੀ ਕੁੱਟਮਾਰ ਹੋਈ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੇ ਰਾਜੀਨਾਮਾ ਵੀ ਕਰ ਲਿਆ ਸੀ, ਬਟ ਬਲਕਾਰ ਸਿੰਘ ਨੇ ਆਪਣੇ ਮਨ ਦੇ ਵਿੱਚ ਖੁੰਦਕ ਰੱਖੀ, ਜਿਸ ਤੋਂ ਬਾਅਦ ਉਸਨੇ ਇਹ ਕਾਰਵਾਈ ਕੀਤੀ।
ਤੇ ਬਲਕਾਰ ਫਿਰ
ਬਲਕਾਰ ਜੀ, ਅਸੀਂ ਉਹਨੂੰ ਆਪਣੇ ਪਰਚੇ ਦੇ ਵਿੱਚ ਨੋਮੀਨੇਟ ਕਰ ਲਿਆ ਹੈ।
ਬਾਹਰ ਚਲੇ ਗਿਆ ਸੀ
ਉਹ ਇਸ ਵਕਤ USA ਹੈਗਾ, ਉਹਦੀ LOC ਵੀ ਜਾਰੀ ਕਰਵਾਤੀ ਹੈ, ਜਦੋਂ ਵੀ ਆਏਗਾ ਗ੍ਰਿਫਤਾਰ ਕੀਤਾ।
ਉਹ ਤਿੰਨ ਬੰਦੇ ਗ੍ਰਿਫਤਾਰ ਹੋ ਗਏ?
ਹਾਂਜੀ, ਤਿੰਨ ਬੰਦਿਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ।